ਜਿੰਨੇ ਕੁ ਮੈਨੂੰ ਅੰਦਰ ਦੀਆਂ ਖਬਰਾਂ ਮੇਰੇ ਕੋਲ ਆਈਆਂ ਹੈਗੀਆਂ ਨੇ, ਉਹਦੇ ਵਿੱਚ ਇਹ ਹੈਗੀ ਆ ਵੀ ਮਨਪ੍ਰੀਤ ਸਿੰਘ ਇਆਲੀ, ਮੈਨੂੰ ਲੱਗਦਾ ਵੀ ਇੱਕ ਤਾਂ ਜਿਹੜੀ ਇਹ ਰਵਾਇਤੀ ਰਾਜਨੀਤੀ ਚੱਲ ਰਹੀ ਆ, ਉਹ ਤੋਂ ਹੁਣ ਖਹਿੜਾ ਛਡਾਉਣਾ ਚਾਹੁੰਦੇ ਆ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਉਹ ਇਸ ਕਿਸਮ ਦੀ ਰਾਜਨੀਤੀ ਵਿੱਚ ਹਨ। ਤੇ ਉਹ ਹੋ ਸਕਦਾ, ਮੈਨੂੰ ਐਂ ਲੱਗਦਾ ਵੀ ਉਹ ਸੱਚੇ ਮਨੋਂ ਕੋਈ ਪੰਥਕ ਰਾਜਨੀਤੀ ਕਰਨੀ ਚਾਹੁੰਦੇ ਹੈਗੇ ਆ। ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਅੰਦਰ ਜਿਹੜੀ ਖਿੱਚਧੂਹ ਹੋ ਰਹੀ ਆ, ਕਿਉਂਕਿ ਉਹ ਸਾਰੇ ਲੋਕ ਆਏ ਸੁਖਬੀਰ ਸਿੰਘ ਬਾਦਲ ਵਾਲੇ ਰਾਜਨੀਤਿਕ ਮਾਡਲ ਚੋਂ, ਉਹ ਤਾਂ ਸਿਰਫ ਤੇ ਸਿਰਫ ਚੋਣਾਂ ਜਿੱਤਣ ਤੱਕ ਨੇ ਵੀ ਇੱਕ ਵਾਰੀ ਪਾਵਰ ਸਾਡੇ ਹੱਥਾਂ ਵਿੱਚ ਆ ਜਾਵੇ, ਫੇਰ ਕਿਹੜਾ ਗਿਆਨੀ ਹਰਪ੍ਰੀਤ ਸਿੰਘ ਤੇ ਕਿਹੜਾ ਪੁਨਰ ਸੁਰਜੀਤ ਅਕਾਲੀ ਦਲ। ਇਹ ਬਹੁਤ ਵੱਡਾ ਸੰਕਟ ਆ ਜਿਹੜਾ ਉਹਨਾਂ ਦੇ ਸਾਹਮਣੇ ਆ ਸਕਦਾ ਹੈਗਾ। ਸੋ ਮਨਪ੍ਰੀਤ ਸਿੰਘ ਇਆਲੀ ਨੂੰ ਮੈਨੂੰ ਲੱਗਦਾ ਵੀ ਉਹਨਾਂ ਗੱਲਾਂ ਦੀ ਸਮਝ ਹੈਗੀ ਆ, ਉਹ ਸ਼ੁਰੂ ਤੋਂ ਹੀ ਕਿਨਾਰਾ ਕਰ ਰਹੇ। ਹਾਲਾਂਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਇਹ ਕਿਹਾ ਹੈਗਾ ਵੀ ਤੁਸੀਂ ਅਸਤੀਫਾ ਦੇ ਕੇ ਇੱਕ ਵਾਰੀ ਪੰਥ ਦੇ ਮੈਦਾਨ 'ਚ ਆਓ, ਸੇ ਪੰਥ ਆ ਜਿਹੜੀ ਤੁਹਾਨੂੰ ਹੁੰਝਾ ਫੇਰੂ ਜਿੱਤ ਆ ਜਿਹੜੀ ਅਕਾਲੀ ਦਲ ਨੂੰ ਦਵਾ ਸਕਦਾ, ਜੇ ਅਕਾਲੀ ਦਲ ਸ਼ੁੱਧ ਅਵਸਥਾ ਵਿੱਚ ਆ ਜਾਵੇ। ਤੇ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇੱਕ ਤਰ੍ਹਾਂ ਨਾਲ ਟੈਕਨੀਕਲ ਪਾਰਟੀ ਬਣਾ ਲੈਣੀ, ਉਹਨੇ ਜਿਹੜਾ ਦੁਖਾਂਤ ਸਿਰਜਿਆ ਹੈਗਾ, ਉਸ ਦੁਖਾਂਤ ਚੋਂ ਹੀ ਜਿਹੜੇ ਹੈਗੇ ਆ ਅੱਜ ਸਾਡੇ ਨੌਜਵਾਨਾਂ ਦੀ ਭਟਕਣ, ਸਾਡੀ ਕੌਮ ਦੀ ਭਟਕਣ, ਜਿਹੜੀ ਆਪਾਂ ਗੱਲ ਕਰੀਏ ਵੀ ਸਾਡੀਆਂ ਧਾਰਮਿਕ ਸ਼ਖਸੀਅਤਾਂ ਨੇ ਜਿਹੜੀਆਂ, ਉਹਨਾਂ ਦੀ ਭਟਕਣ ਵੀ ਇਸ ਰਾਜਨੀਤਿਕ ਮਾਡਲ ਦੇ ਜਿਹੜੇ ਹੈਗੇ ਜ਼ਬਰਾਂ ਵਿੱਚੋਂ ਆਉਂਦੀ ਹੈਗੀ ਆ। ਸੋ ਇਹ ਰਾਜਨੀਤਿਕ ਮਾਡਲ ਜ਼ਬਰ ਕਰ ਰਿਹਾ ਹੈ, ਪੰਥ ਦੀ ਆਪਣੀ ਜਿਹੜੀ ਆਵਾਜ਼ ਆ ਉਹ ਚੀਕ ਬਣ ਕੇ ਰਹਿ ਗਈ ਹੋਈ ਹੈ। ਸੋ ਪੰਥ ਦੀ ਆਵਾਜ਼ ਚੀਕ ਨਾ ਬਣੇ, ਪੰਥ ਦੀ ਆਵਾਜ਼ ਜੈਕਾਰੇ ਵਾਂਗ ਗੂੰਜੇ, ਉਹ ਰਾਜਨੀਤੀ। ਸੋ ਉਹਦੇ ਲਈ ਵਰਤਮਾਨ ਹਾਲਾਤ ਵਿੱਚ ਕਾਰਜ ਔਖੇ ਹੋਣਗੇ। ਸਰਕਾਰ ਆ ਜਿਹੜੀ ਤੇ ਅਫਸਰਸ਼ਾਹੀ ਆ, ਪੈਰ ਪੈਰ ਤੇ ਤੁਹਾਡੇ ਅੜਿੱਕੇ ਡਾਹਵੇਗੀ।
ਤੇ ਮਨਪ੍ਰੀਤ ਸਿੰਘ ਇਆਲੀ ਹੋਣਾਂ ਦੀ ਤੁਸੀਂ ਗੱਲ ਕੀਤੀ, ਉਹਨਾਂ ਨੇ ਚੋਣਾਂ ਜਿੱਤਣ ਤੋਂ ਬਾਅਦ ਇੱਕ ਨਿੱਜੀ ਟੀਵੀ ਚੈਨਲ ਤੇ ਦਿੱਤੇ ਗਏ ਬਿਆਨ ਤੋਂ ਬਾਅਦ ਕਾਫੀ ਚਰਚਾ ਜਿਹੜੀ ਹੈ ਉਹ ਛਿੜੀ ਹੋਈ ਹੈ। ਖਾਸ ਕਰਕੇ ਉਹ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈਗਾ, ਉਸ ਤੋਂ ਆਪਣੇ ਆਪ ਨੂੰ ਉਹਨਾਂ ਦੇ ਵੱਲੋਂ ਕਿਨਾਰਾ ਕਰਨਾ ਕਹਿਣਾ, ਕਿਵੇਂ ਦੇਖਦੇ ਹੋ, ਕੀ ਕੁਝ ਚੱਲ ਰਿਹਾ ਹੈ ਉਹਨਾਂ ਦੀ ਰਾਜਨੀਤੀ ਦੇ ਵਿੱਚ, ਕਿਸ ਐਂਗਲ ਤੋਂ ਤੁਸੀਂ ਦੇਖਦੇ ਹੋ, ਜਾਂ ਅਜੇ ਆਪਾਂ ਕੋਈ ਇਸ ਤਰੀਕੇ ਦਾ ਕਮੈਂਟ ਹਾਰਡ ਜਿਹੜਾ ਉਹ ਨਾ ਕਰੀਏ, ਕਿਸ ਗੱਲ ਨੂੰ ਚੱਲ ਰਹੀ ਹੈ?
ਨਹੀਂ, ਜਿੰਨੇ ਕੁ ਮੈਨੂੰ ਅੰਦਰ ਦੀਆਂ ਖਬਰਾਂ ਮੇਰੇ ਕੋਲ ਆਈਆਂ ਹੈਗੀਆਂ ਨੇ, ਉਹਦੇ ਵਿੱਚ ਇਹ ਹੈਗੀ ਆ ਵੀ ਮਨਪ੍ਰੀਤ ਸਿੰਘ ਇਆਲੀ, ਮੈਨੂੰ ਲੱਗਦਾ ਵੀ ਇੱਕ ਤਾਂ ਜਿਹੜੀ ਇਹ ਰਵਾਇਤੀ ਰਾਜਨੀਤੀ ਚੱਲ ਰਹੀ ਆ, ਉਹ ਤੋਂ ਹੁਣ ਖਹਿੜਾ ਛਡਾਉਣਾ ਚਾਹੁੰਦੇ ਆ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਉਹ ਇਸ ਕਿਸਮ ਦੀ ਰਾਜਨੀਤੀ ਵਿੱਚ ਹਨ। ਤੇ ਉਹ ਹੋ ਸਕਦਾ, ਮੈਨੂੰ ਐਂ ਲੱਗਦਾ ਵੀ ਉਹ ਸੱਚੇ ਮਨੋਂ ਕੋਈ ਪੰਥਕ ਰਾਜਨੀਤੀ ਕਰਨੀ ਚਾਹੁੰਦੇ ਹੈਗੇ ਆ। ਕਿਉਂਕਿ ਸੁਖਬੀਰ ਬਾਦਲ ਮਾਰਕਾ ਰਾਜਨੀਤੀ ਵਿੱਚ 20-25 ਸਾਲ ਤੋਂ ਉਹਨਾਂ ਨੇ ਕਾਫੀ ਕੁਝ ਖਾ ਹੰਢਾ ਲਿਆ ਜੋ ਕੁਝ ਕਰਨਾ ਚਾਹੀਦਾ ਸੀ। ਕਿਸੇ ਮੌਕੇ ਤੇ ਆ ਕੇ ਬੰਦੇ ਦੇ ਮਨ ਵਿੱਚ ਆਉਂਦੀ ਆ ਵੀ ਜਿਹੜੀ ਕੌਮ ਤੇ ਜਿਹੜਾ ਪੰਥ ਮੇਰੀ ਪਿੱਠ ਤੇ ਖੜਾ, ਵੀ ਮੈਂ ਉਹਦੇ ਲਈ ਜੇ ਰਾਜਨੀਤੀ ਵਿੱਚ ਹੋ ਕੇ ਕੁਝ ਨਾ ਕਰ ਸਕਾਂ ਵੀ ਫਿਰ ਕੀ ਹੈ। ਸੋ ਮੈਨੂੰ ਹਾਲ ਦੀ ਘੜੀ ਲੱਗ ਰਿਹਾ, ਹਾਂ ਹਫ਼ਤੇ 10 ਦਿਨਾਂ ਨੂੰ, ਇੱਕ ਮਹੀਨੇ ਨੂੰ ਉਹ ਬਾਜੀ ਪਲਟ ਜਾਂਦੇ ਆ, ਉਹ ਵੱਖਰੀ ਗੱਲ ਆ। ਉਦੋਂ ਆਪਾਂ ਉਹਨਾਂ ਦੀ ਉਸ ਤਬਦੀਲ ਹੋਈ ਰਾਜਨੀਤੀ ਤੇ ਕਮੈਂਟ ਕਰਾਂਗੇ, ਕਿਉਂਕਿ ਇਹ ਕੋਈ ਯੂਨੀਵਰਸਲ ਸੱਚ ਨਹੀਂ ਹੈਗਾ ਜਿਹੜਾ ਅਸੀਂ ਅੱਜ ਕਹਿ ਰਹੇ ਹੈਗੇ ਆ, ਕਿਉਂਕਿ ਖਬਰਾਂ ਨੇ, ਖਬਰਾਂ ਬਦਲ ਜਾਂਦੀਆਂ ਨੇ, ਲੀਡਰ ਖਬਰਾਂ ਤਾਂ ਬਦਲਦੀਆਂ ਕਿਉਂਕਿ ਲੀਡਰ ਬਦਲ ਜਾਂਦੇ ਹੈਗੇ ਆ। ਸੋ 2 ਦਸੰਬਰ ਨੂੰ ਜਿਹੜੇ ਬੰਦੇ ਸਾਰਾ ਕੁਝ ਮੰਨ ਗਏ ਸੀ, ਉਹ 3 ਦਸੰਬਰ ਨੂੰ ਜਿਹੜਾ ਮੁੱਕਰ ਜਾਂਦੇ।
ਜਿਹੜਾ ਮੁੱਕਰ ਗਏ ਜਾ ਕੇ ਫਿਰ।
ਸੋ ਇੱਕ ਦਿਨ ਵਿੱਚ ਹੀ ਜਿਹੜਾ ਹੈਗਾ ਸਾਰਾ ਹੋ ਜਾਂਦਾ। ਸੋ ਮਨਪ੍ਰੀਤ ਸਿੰਘ ਇਆਲੀ, ਜਿੰਨੇ ਕੁ ਮੇਰੇ ਕੋਲ ਖਬਰਾਂ ਨੇ ਵੀ ਉਹ ਇੱਕ ਸ਼ੁੱਧ ਪੰਥਕ ਰਾਜਨੀਤੀ ਦਾ ਕੋਈ ਪਲੇਟਫਾਰਮ ਆ ਬਣਾਉਣਾ ਚਾਹੁੰਦੇ ਆ। ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਅੰਦਰ ਜਿਹੜੀ ਖਿੱਚਧੂਹ ਹੋ ਰਹੀ ਆ, ਕਿਉਂਕਿ ਉਹ ਸਾਰੇ ਲੋਕ ਆਏ ਸੁਖਬੀਰ ਸਿੰਘ ਬਾਦਲ ਵਾਲੇ ਰਾਜਨੀਤਿਕ ਮਾਡਲ ਚੋਂ, ਉਹ ਤਾਂ ਸਿਰਫ ਤੇ ਸਿਰਫ ਚੋਣਾਂ ਜਿੱਤਣ ਤੱਕ ਨੇ ਵੀ ਇੱਕ ਵਾਰੀ ਪਾਵਰ ਸਾਡੇ ਹੱਥਾਂ ਵਿੱਚ ਆ ਜਾਵੇ ਫਿਰ ਕਿਹੜਾ ਗਿਆਨੀ ਹਰਪ੍ਰੀਤ ਸਿੰਘ ਤੇ ਕਿਹੜਾ ਪੁਨਰ ਸੁਰਜੀਤ ਅਕਾਲੀ ਦਲ। ਇਹ ਬਹੁਤ ਵੱਡਾ ਸੰਕਟ ਆ ਜਿਹੜਾ ਉਹਨਾਂ ਦੇ ਸਾਹਮਣੇ ਆ ਸਕਦਾ ਹੈਗਾ। ਸੋ ਮਨਪ੍ਰੀਤ ਸਿੰਘ ਇਆਲੀ ਨੂੰ ਮੈਨੂੰ ਲੱਗਦਾ ਵੀ ਉਹਨਾਂ ਗੱਲਾਂ ਦੀ ਸਮਝ ਹੈਗੀ ਆ, ਉਹ ਸ਼ੁਰੂ ਤੋਂ ਹੀ ਕਿਨਾਰਾ ਕਰ ਰਿਹਾ, ਕਿਉਂਕਿ ਜਦੋਂ ਦਾ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਿਆ, ਉਹਨਾਂ ਦੀ ਇੱਛਾ ਸੀਗਾ ਵੀ ਬੀਬੀ ਸਤਵੰਤ ਕੌਰ ਜੀ ਜਿਹੜੇ ਹੈਗੇ ਆ ਉਹ ਪ੍ਰਧਾਨ ਬਣ ਜਾਂਦੇ, ਪਰ ਜਦੋਂ ਸੁਖਬੀਰ ਸਿੰਘ ਬਾਦਲ ਦੇ ਹਮਾਇਤੀਆਂ ਨੇ ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਚ ਉਹਨਾਂ ਦੇ ਪੈਰ ਨਹੀਂ ਲੱਗਣ ਦਿੱਤੇ ਬੀਬਾ ਜੀ ਦੇ।
ਜੀ। ਉਹ ਪ੍ਰਧਾਨ ਬਣਨ। ਜੀ। ਹੂੰ
ਸੋ ਹੁਣ ਬੀਬਾ ਜੀ ਵੀ ਤੁਹਾਨੂੰ ਦੇਖਿਆ ਵੀ ਬਹੁਤ ਜ਼ਿਆਦਾ ਸਰਗਰਮ ਨਹੀਂ ਹੈਗੇ, ਹਨਾ।
ਹੂੰ ਹੂੰ ਹੂੰ
ਉਹ ਮਨਪ੍ਰੀਤ ਸਿੰਘ ਇਆਲੀ ਨਾਲ ਉਹਨਾਂ ਦੀ ਜਿਹੜੀ ਹੈਗੀ ਹੈ ਇੱਕ ਤਰ੍ਹਾਂ ਨਾਲ ਸਾਂਝ ਆ ਬਣਦੀ ਹੈਗੀ ਆ। ਉਹ ਹੁਣ ਸੁਪਰੀਮ ਪੰਥਕ ਕੌਂਸਲ ਆ ਜਿਹੜੀ, ਉਹਦੇ ਰਾਹੀਂ ਪੰਥਕ ਏਕਤਾ ਦਾ ਮਨਪ੍ਰੀਤ ਸਿੰਘ ਨੇ ਜਿਹੜਾ ਹੈਗਾ ਇਆਲੀ ਨੇ ਹੋਕਾ ਦਿੱਤਾ ਹੈ।
ਜੀ।
ਸੋ ਸਾਨੂੰ ਲੱਗਦਾ ਵੀ ਹੋਰ 2, 4, 6 ਮਹੀਨਿਆਂ ਨੂੰ ਜਿਹੜੀ ਪੰਥਕ ਰਾਜਨੀਤੀ ਦਾ ਜਿਹੜੀ ਥੋੜੀ ਬਹੁਤੀ ਚੰਗੀ ਹੋਵੇਗੀ। ਆਪਾਂ ਇਹ ਨਹੀਂ ਕਹਿੰਦੇ ਵੀ ਸ਼ੁੱਧ ਖਾਲਸਾਈ ਪਰੰਪਰਾ ਵਾਲੀ ਰਾਜਨੀਤੀ ਨਹੀਂ ਹੋਊਗੀ, ਉਹ ਤਾਂ ਜਿਸ ਸਿਸਟਮ ਦੀ ਗੁਲਾਮੀ ਅਧੀਨ ਤੁਸੀਂ ਰਹਿ ਰਹੇ ਆ, ਉਹਦੀਆਂ ਜਿਹੜੇ ਆਪਣੇ ਪ੍ਰੋਜ਼ ਐਂਡ ਕੌਨਸ ਨੇ, ਉਹਦੇ ਮੈਰਿਟਸ ਐਂਡ ਡੀਮੈਰਿਟਸ ਆ, ਉਹਦੇ ਵਿੱਚ ਕੁਛ ਨਾ ਕੁਛ ਤੁਹਾਨੂੰ ਪ੍ਰਭਾਵਿਤ ਕਰਦਾ।
ਵੀ ਪੂਰੀ ਚੰਗੀ ਹੋ ਜਾਊਗੀ। ਹੂੰ ਹੂੰ ਜੀ
ਪਰ ਜਿਸ ਧੜੱਲੇ ਨਾਲ ਮਨਪ੍ਰੀਤ ਸਿੰਘ ਇਆਲੀ ਪਿਛਲੇ ਲਗਾਤਾਰ ਕੁਝ ਸਾਲਾਂ ਤੋਂ ਬੋਲ ਰਹੇ ਆ, ਸੋ ਝੁੰਡਾ ਕਮੇਟੀ ਵਿੱਚ ਉਹਨਾਂ ਵੱਲੋਂ ਨਿਭਾਈ ਭੂਮਿਕਾ ਤੇ ਝੁੰਡਾ ਕਮੇਟੀ ਦੀਆਂ ਰਿਪੋਰਟਾਂ ਵੀ ਪੰਥਕ ਜਜ਼ਬਾ ਪ੍ਰਮੋਟ ਹੋਣਾ ਚਾਹੀਦਾ।
ਜੀ। ਹੂੰ ਜੀ।
ਉਹ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੀ ਵਿਧਾਨ ਸਭਾ ਲੱਗੀ, ਉਹਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਉਹਨਾਂ ਨੇ ਗੱਲ ਕਰਨੀ। It means ਹਾਲੇ ਮੈਨੂੰ ਇਹ ਲੱਗ ਰਿਹਾ ਹੈਗਾ ਵੀ ਉਹ ਇਹਨਾਂ ਰਵਾਇਤੀ ਅਕਾਲੀਆਂ ਨਾਲੋਂ ਕੁਝ ਚੰਗੀ ਰਾਜਨੀਤੀ ਕਰਨ ਦੀ ਇੱਛਾ ਰੱਖਦੇ ਹੈਗੇ ਆ।
ਹੂੰ
ਹਾਂ, ਹਾਲਾਂਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਇਹ ਕਿਹਾ ਹੈਗਾ ਵੀ ਤੁਸੀਂ ਅਸਤੀਫਾ ਦੇ ਕੇ ਇੱਕ ਵਾਰੀ ਪੰਥ ਦੇ ਮੈਦਾਨ 'ਚ ਆਓ, ਸੇ ਪੰਥ ਆ ਜਿਹੜੀ ਤੁਹਾਨੂੰ ਹੁੰਝਾ ਫੇਰੂ ਜਿੱਤ ਆ ਜਿਹੜੀ ਅਕਾਲੀ ਦਲ ਨੂੰ ਦਵਾ ਸਕਦਾ, ਜੇ ਅਕਾਲੀ ਦਲ ਸ਼ੁੱਧ ਅਵਸਥਾ ਵਿੱਚ ਆ ਜਾਵੇ।
ਹੂੰ ਹੂੰ
ਸੋ ਹਾਲ ਦੀ ਘੜੀ ਮੇਰੇ ਨਿੱਜੀ ਵਿਚਾਰ ਇਹ ਹੈਗੇ ਆ ਵੀ ਮਨਪ੍ਰੀਤ ਸਿੰਘ ਇਆਲੀ ਇੱਕ ਚੰਗੀ ਜਿਹੜੀ ਪੰਥਕ ਰਾਜਨੀਤੀ ਕਰਨਾ ਚਾਹੁੰਦੇ, ਜਿੰਨੀ ਕੁ ਵੀ ਉੱਥੇ ਉਹ ਸਿਸਟਮ ਵਿੱਚ ਰਹਿੰਦਿਆਂ ਹੋ ਸਕਦੀ ਆ।
ਹੂੰ ਹੂੰ
ਹਾਂ, ਅਗਲੇ ਦਿਨਾਂ ਦੌਰਾਨ ਕੋਈ ਉਹ ਹੋਰ ਸਟੈਪ ਲੈ ਜਾਂਦੇ ਹੈਗੇ ਆ, ਫਿਰ ਆਪਾਂ ਉਹਨਾਂ ਦਾ ਨਿਰੀਖਣ ਉਸ ਢੰਗ ਨਾਲ ਕਰ ਸਕਾਂਗੇ।
ਜੀ ਬਿਲਕੁਲ ਜੀ, ਇੱਛਾ ਤੇ ਰੱਖਦੇ ਆ ਤੇ ਇੱਛਾ ਆਪਾਂ ਦੇਖਦੇ ਆ ਕਿ ਕਿਸ ਵੱਲ ਨੂੰ ਜਿਹੜੀ ਹੈ, ਕਿਸ ਪਾਸੇ ਨੂੰ ਚੱਲਦੀ ਹੈ, ਪੂਰੀ ਹੁੰਦੀ ਹੈ ਜਾਂ ਕਿੱਧਰ ਨੂੰ ਗੱਲ ਚੱਲਦੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਪੰਥਕ ਰਾਜਨੀਤੀ ਦੀ ਤੁਸੀਂ ਗੱਲ ਕੀਤੀ, ਉਹਦੀ ਸਿਧਾਂਤਕਾਰੀ ਜਾਂ ਕਿਹੋ ਜਿਹੀ ਹੋਵੇ ਪੰਥਕ ਰਾਜਨੀਤੀ, ਇਹਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੋ?
ਹਾਂਜੀ, ਪੰਥ ਦੀ ਜਿਹੜੀ ਰਾਜਨੀਤੀ ਹੈਗੀ ਆ, ਪੰਥ ਜਿਸ ਵੱਡੇ ਇੰਡੀਅਨ ਸਟੇਟ ਦੇ ਅਧੀਨ ਰਹਿ ਰਿਹਾ, ਉਹਦੇ ਵਿੱਚ ਉਹਦੀ ਆਪਣੀ ਆਵਾਜ਼ ਆ ਜਿਹੜੀ ਸੁਤੰਤਰ ਆਵਾਜ਼ ਆ, ਉਹ ਪੰਥ ਪ੍ਰਥਮ ਵਾਲੀ ਜਿਹੜੀ ਆਵਾਜ਼ ਆ, ਪੰਥਕ ਰਾਜਨੀਤੀ, ਉਹ ਤੋਂ ਸੇਧਿਤ ਹੋਣੀ ਚਾਹੀਦੀ ਆ।
ਹੂੰ ਹੂੰ
ਖਾਸ ਕਰਕੇ ਪਿਛਲੇ 25-30 ਸਾਲਾਂ ਤੋਂ ਖਾੜਕੂ ਲਹਿਰ ਦੇ ਖਾਤਮੇ ਤੋਂ ਬਾਅਦ ਜਿਹੜੀ ਰਾਜਨੀਤੀ ਸਾਡੇ ਸਾਹਮਣੇ ਆਈ ਹੈਗੀ ਆ, ਉਹ ਬਾਹੂਬਲੀ ਰਾਜਨੀਤੀ, ਗੈਂਗਸਟਰ ਵਾਲਾ ਦੀ ਵਾਲੀ ਰਾਜਨੀਤੀ ਔਰ ਭ੍ਰਿਸ਼ਟਾਚਾਰ ਵਾਲੀ ਰਾਜਨੀਤੀ ਸਾਹਮਣੇ ਆ ਰਹੀ ਹੈ। ਉਹਦੇ ਵਿੱਚੋਂ ਅੰਮ੍ਰਿਤਧਾਰੀ ਜਥੇਦਾਰਾਂ ਨੂੰ ਚੁਣ ਚੁਣ ਕੇ ਬਾਹਰ ਕੱਢਣਾ, ਧਾਰਮਿਕ ਜਾਂ ਪੰਥਕ ਮੁਹਾਂਦਰੇ ਵਿੱਚ ਜਾਂ ਪੰਥਕ ਈਡੀਅਮ ਵਿੱਚ ਗੱਲ ਕਰਨ ਵਾਲੀ ਲੀਡਰਸ਼ਿਪ ਦਾ ਖਾਤਮਾ ਕਰਨਾ ਤੇ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇੱਕ ਤਰ੍ਹਾਂ ਨਾਲ ਟੈਕਨੀਕਲ ਪਾਰਟੀ ਬਣਾ ਲੈਣੀ, ਉਹਨੇ ਜਿਹੜਾ ਦੁਖਾਂਤ ਸਿਰਜਿਆ ਹੈਗਾ, ਉਸ ਦੁਖਾਂਤ ਚੋਂ ਹੀ ਜਿਹੜੇ ਹੈਗੇ ਆ ਅੱਜ ਸਾਡੇ ਨੌਜਵਾਨਾਂ ਦੀ ਭਟਕਣ, ਸਾਡੀ ਕੌਮ ਦੀ ਭਟਕਣ, ਜਿਹੜੀ ਆਪਾਂ ਗੱਲ ਕਰੀਏ ਵੀ ਸਾਡੀਆਂ ਧਾਰਮਿਕ ਸ਼ਖਸੀਅਤਾਂ ਨੇ ਜਿਹੜੀਆਂ, ਉਹਨਾਂ ਦੀ ਭਟਕਣ ਵੀ ਇਸ ਰਾਜਨੀਤਿਕ ਮਾਡਲ ਦੇ ਜਿਹੜੇ ਹੈਗੇ ਜਬਰਾਂ ਵਿੱਚੋਂ ਆਉਂਦੀ ਹੈਗੀ ਆ। ਸੋ ਇਹ ਰਾਜਨੀਤਿਕ ਮਾਡਲ ਜ਼ਬਰ ਕਰ ਰਿਹਾ ਹੈ। ਪੰਥ ਦੀ ਆਪਣੀ ਜਿਹੜੀ ਆਵਾਜ਼ ਆ, ਉਹ ਚੀਕ ਬਣ ਕੇ ਰਹਿ ਗਈ ਹੋਈ ਹੈ। ਸੋ ਪੰਥ ਦੀ ਆਵਾਜ਼ ਚੀਕ ਨਾ ਬਣੇ, ਪੰਥ ਦੀ ਆਵਾਜ਼ ਜੈਕਾਰੇ ਵਾਂਗ ਗੂੰਜੇ, ਉਹ ਰਾਜਨੀਤੀ। ਸੋ ਉਹਦੇ ਲਈ ਵਰਤਮਾਨ ਹਾਲਾਤ ਵਿੱਚ ਕਾਰਜ ਔਖੇ ਹੋਣਗੇ। ਸਰਕਾਰ ਆ ਜਿਹੜੀ ਤੇ ਅਫਸਰਸ਼ਾਹੀ ਆ, ਪੈਰ ਪੈਰ ਤੇ ਤੁਹਾਡੇ ਅੜਿੱਕੇ ਡਾਹਵੇਗੀ ਉਹਦੇ ਲਈ। ਪਰ ਜਜ਼ਬੇ ਭਰਪੂਰ ਜਿਹੜੇ ਜਿਹੜੇ ਸੂਝਵਾਨ ਲੋਕ ਨੇ, ਜਿਸ ਤਰ੍ਹਾਂ ਬੀਬੀ ਸਤਵੰਤ ਕੌਰ ਜੀ ਉਹਨੇ ਨੇ, ਇਕਬਾਲ ਸਿੰਘ ਝੁੰਦਾ ਨੇ, ਜਾਂ ਜੇ ਮਨਪ੍ਰੀਤ ਸਿੰਘ ਇਆਲੀ ਵੀ ਉਸ ਜਜ਼ਬੇ 'ਚ ਚੱਲਦੇ ਆ, ਭਾਈ ਕਰਨੈਲ ਸਿੰਘ ਪੰਜੋਲੀ ਨੇ ਜਾਂ ਹੋਰ ਬਹੁਤ ਸਾਰੇ ਗੁਰਸਿੱਖ ਸੱਜਣ ਹੈਗੇ ਨੇ। ਸੋ ਜੇ ਇਹ ਕਾਫਲਾ ਬਣਾਉਣ, ਹਾਲਾਂਕਿ ਆਪਾਂ ਨਹੀਂ ਕਹਿੰਦੇ ਵੀ ਇਹ ਪੂਰੀ ਤਰ੍ਹਾਂ 100% ਸ਼ੁੱਧ ਨੇ, ਕਿਉਂਕਿ ਉਹਨਾਂ ਰਾਜਨੀਤਿਕ ਮਾਹੌਲਾਂ ਵਿੱਚੋਂ ਆਏ ਨੇ, ਪਰ ਇਹਨਾਂ ਵਿੱਚ ਫੇਰ ਵੀ ਇੱਕ ਭਾਵਨਾ ਹੈ ਜਿਹੜੀ ਉਹ ਹੈਗੀ ਹੈ, ਸੰਤਾ ਸਿੰਘ ਉਮੈਦਪੁਰੀ ਨੇ। ਸੋ ਪੰਥਕ ਰਾਜਨੀਤੀ ਪੰਥ ਪ੍ਰਥਮ ਜਿਹੜੀ ਹੈਗੀ ਆ। ਸੋ ਜਦੋਂ ਦੇਸ਼ ਔਰ ਪੰਥ ਦੀ ਗੱਲ ਆਉਂਦੀ ਆ, ਉਦੋਂ ਫਿਰ ਪੰਥ ਆ ਜਿਹੜਾ ਉਹਨਾਂ ਲਈ ਪ੍ਰਥਮ ਹੋਣਾ ਚਾਹੀਦਾ, ਦੇਸ਼ ਹੈ ਸੈਕੰਡਰੀ ਹੋਣਾ ਚਾਹੀਦਾ। ਜਦੋਂ ਦੇਸ਼ ਪ੍ਰਥਮ ਹੋ ਜਾਂਦਾ, ਫਿਰ ਉਹਦੇ ਚੋਂ ਭ੍ਰਿਸ਼ਟ ਰਾਜਨੀਤੀ ਆ ਜਿਹੜੀ ਆਉਂਦੀ ਆ। ਸੋ ਜਿਹੜੀ ਰਾਜਨੀਤੀਵਾਨ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਉਹਨਾਂ ਦੇ ਖਾਲਸਾ ਪੰਥ ਤੇ ਖਾਲਸਾ ਪੰਥ ਵੱਲੋਂ ਸਿਰਜੇ ਗਏ ਇਤਿਹਾਸ ਨੂੰ ਸਿਜਦਾ ਕਰਕੇ ਜਿਹੜੇ ਚੱਲਣਗੇ, ਉਹ ਪੰਥ ਦੀ ਆਵਾਜ਼, ਹੂਕ ਤੇ ਦਰਦ ਨੂੰ ਜਿਹੜਾ ਹੈਗਾ ਇਹਨਾਂ ਪਲੇਟਫਾਰਮਸ ਤੋਂ ਉਜਾਗਰ ਕਰਨਗੇ। ਉਹ ਪੰਥਕ ਰਾਜਨੀਤੀ ਦਾ ਇੱਕ ਹਲੀਆਂ ਪਹਿਲੀਆਂ ਪੈੜਾਂ ਹੋਣਗੀਆਂ, ਉਹ ਫੁੱਲੀ ਮੈਚਿਓਰਡ ਰਾਜਨੀਤੀ ਨਹੀਂ ਹੋਵੇਗੀ, ਉਹਨੂੰ ਟਾਈਮ ਲੱਗੇਗਾ।
ਸਰਦਾਰ ਕਰਨੈਲ ਸਿੰਘ ਪੰਜੋਲੀ ਹੁਣਾਂ ਦੇ ਵੱਲੋਂ ਵੀ ਜਿਹੜਾ ਹੈ ਇੱਕ ਦਰਵੇਸ਼ ਸਿਆਸਤਦਾਨ ਦੀ ਗੱਲ ਕਰਨਾ, ਇਹਨੂੰ ਕਿਸ ਐਂਗਲ ਤੋਂ ਦੇਖਦੇ ਹੋ? ਕੀ ਇਹ ਗੱਲਾਂ ਮੌਜੂਦਾ ਰਾਜਨੀਤੀ 'ਚ ਸੰਭਵ ਹਨ ਜਾਂ ਸਿਰਫ ਆਪਾਂ ਕਹਿ ਸਕਦੇ ਹਾਂ ਕਿ ਇੱਕ ਥਿਊਰੀ ਹੀ ਹੈ ਜਿਹੜੀ ਦੇਖਣ ਨੂੰ ਲੱਗਦੀ ਹੈ, ਪ੍ਰੈਕਟੀਕਲ ਤੌਰ ਤੇ ਇਸ ਤਰ੍ਹਾਂ ਦਾ ਬਹੁਤ ਔਖਾ ਹੈ?
ਨਹੀਂ, ਦੇਖੋ, ਔਕੜਾਂ ਆਉਂਦੀਆਂ ਨੇ, ਪਰ ਆਪਾਂ ਕਹੀਏ ਵੀ ਅਸੰਭਵ ਹੈ, ਅਸੰਭਵ ਨਹੀਂ ਕੁਝ ਵੀ ਹੈਗਾ। ਸੋ ਕਰੀ ਜਾ ਸਕਦੀ ਹੈ ਰਾਜਨੀਤੀ, ਪੰਥਕ ਰਾਜਨੀਤੀ ਵਧੀਆ ਢੰਗ ਨਾਲ ਕਰੀ ਜਾ ਸਕਦੀ ਹੈ। ਹਾਂ, ਉਹਦੇ ਚੋਂ ਹੁੰਦਾ ਵੀ ਠੀਕ ਹੈ, ਤੁਹਾਨੂੰ ਹੋ ਸਕਦਾ ਵੋਟਾਂ ਘੱਟ ਪੈਣ ਜਾਂ ਨਾ ਪੈਣ, ਪਰ ਜੇ ਤੁਸੀਂ ਇੱਕ ਬੁਲੰਦ ਆਵਾਜ਼ ਬਣ ਕੇ ਉੱਭਰ ਰਹੇ ਹੈਗੇ ਹੋ ਨਾ, ਸੋ ਜਿਹੜੀ ਵੋਟ ਰਾਜਨੀਤੀ ਆ, ਉਹ ਕਰਪਸ਼ਨ ਪੈਦਾ ਕਰ ਰਹੀ ਹੈਗੀ ਆ। ਹਾਲ ਦੀ ਘੜੀ ਵੋਟ ਰਾਜਨੀਤੀ ਵਿੱਚ ਰਹਿੰਦਿਆਂ ਪੰਥ ਦੀ ਆਵਾਜ਼ ਕਰਨੀ ਠੀਕ ਹੈ, ਤੁਹਾਨੂੰ ਜੇ ਵੋਟ ਘੱਟ ਪੈਂਦੀ ਹੈ, ਕਿਉਂਕਿ ਉਹਦੇ ਚੋਂ ਹੈਗਾ ਵੀ ਪੈਸਾ, ਸਟੇਟ ਦਾ ਇੰਟਰਫੀਅਰੈਂਸ, ਗੈਂਗਸਟਰਵਾਦ ਜਾਂ ਹੋਰ ਜਿਹੜਾ ਹੈਗੀਆਂ ਬੜੀਆਂ ਸਾਰੀਆਂ ਕਰਪਸ਼ਨਸ ਨੇ, ਉਹਨਾਂ ਕਰਪਸ਼ਨਸ ਤੋਂ ਬਿਨਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਵੀ ਤਾਂ ਜਿੱਤੇ ਹੀ ਨੇ।
ਹੂੰ ਬਿਲਕੁਲ।
ਹਨਾ, ਇਸ ਸਿਸਟਮ ਵਿੱਚ ਹੀ ਜਿੱਤੇ ਨੇ। ਭਾਈ ਸਰਬਜੀਤ ਸਿੰਘ ਖਾਲਸਾ ਵੀ ਤਾਂ ਇਸ ਸਿਸਟਮ ਚੋਂ ਹੀ ਜਿੱਤੇ ਨੇ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਆ ਜਿਹੜੇ ਜਿੱਤ ਸਕਦੇ ਆ। 1999 ਵਿੱਚ ਜੇਲ੍ਹਾਂ ਵਿੱਚ ਬੈਠੇ ਸਿੰਘ ਆ ਜਿਹੜੇ, ਉਹ ਵੀ ਤਾਂ ਜਿੱਤੇ ਸੀ। ਉਦੋਂ ਵੀ ਸਿਸਟਮ ਦਾ ਉਨਾ ਹੀ ਵੱਡਾ ਜਿਹੜਾ ਬੋਝ ਹੈਗਾ। ਹਾਲਾਂਕਿ ਤੁਸੀਂ ਦੇਖੋ, 1985 ਵਿੱਚ ਬੀਬੀ ਬਿਮਲ ਕੌਰ ਖਾਲਸਾ ਚਮਕੌਰ ਸਾਹਿਬ ਤੋਂ ਵਿਧਾਨ ਸਭਾ ਚੋਣ ਲੜਦੇ ਆ ਔਰ ਰਾਜੀਵ ਗਾਂਧੀ ਦੀ ਹਦਾਇਤਾਂ ਤੇ ਨਹੀਂ ਜਿੱਤਣ ਦਿੱਤਾ ਉਹਨਾਂ ਨੇ।
ਹੂੰ ਹੂੰ ਹੂੰ
ਠੀਕ ਹੈ ਨਾ? ਪਰ 1999 ਵਿੱਚ ਆ ਜਿਹੜਾ ਉਹ ਖਾਲਸਾ ਪੰਥ ਦੀ ਜਿੱਦਾਂ ਉਹ ਲੋਕ ਸਭਾ ਦੇ ਮੈਂਬਰ ਬਣਦੇ ਆ। ਸੋ ਇਸ ਸਿਸਟਮ ਵਿੱਚ ਰਹਿੰਦਿਆਂ ਹੋਇਆਂ ਵੀ ਤੁਸੀਂ ਪੰਥਕ ਹੁਣ ਜਿਹੜੇ ਸਾਊਥ ਇੰਡੀਆ ਵਾਲੇ ਆ, ਉਹ ਇਸ ਸਿਸਟਮ ਵਿੱਚ ਰਹਿੰਦੇ ਆ ਆਪਣੀ ਆਵਾਜ਼ ਬੁਲੰਦ ਕਰ ਰਹੇ।
ਮਤਲਬ ਉਹਨਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਆਪਣੀ ਧਰਤੀ ਦੇ ਪ੍ਰਤੀ ਜਿਹੜੀ ਇਮਾਨਦਾਰੀ ਹੈ, ਕਿਤੇ ਨਾ ਕਿਤੇ ਉਹ ਹੈਗੀ ਹੈ, ਜਿਹੜੀ ਝਲਕ ਪੈਂਦੀ ਹੈ, ਚਾਹੇ ਸਾਊਥ ਵਾਲੇ ਜਿੰਨੀਆਂ ਵੀ ਸਟੇਟਾਂ ਹੈਗੀਆਂ, ਉਹਨਾਂ ਦੇ ਵੱਲੋਂ ਆਪਾਂ ਇਹ ਕਹਿ ਸਕਦੇ ਹਾਂ।
ਸੋ ਜਿਹੜੀ ਇਹ ਬਾਦਲ ਮਾਰਕਾ ਰਾਜਨੀਤੀ ਆਈ ਆ, ਇਹਨੇ ਸਾਡਾ ਆਪਣੀ ਮਾਂ ਧਰਤੀ ਨਾਲੋਂ ਰਿਸ਼ਤਾ ਤੋੜ ਦਿੱਤਾ ਹੋਇਆ। ਉਹਨਾਂ ਨੂੰ ਲੱਗਦਾ ਵੀ ਸਾਰਾ ਕੁਝ ਖਰੀਦਿਆ ਜਾ ਸਕਦਾ, ਹਰ ਕੋਈ ਵਿਕਣ ਲਈ ਤਿਆਰ ਆ ਤੇ ਈਵਨ ਅਕਾਲ ਤਖਤ ਦੇ ਜਥੇਦਾਰਾਂ ਨੂੰ ਵੀ ਖਰੀਦਿਆ ਜਾ ਸਕਦਾ। ਸੋ ਸਿਧਾਂਤ ਦਾ ਜਿਹੜਾ ਘਾਣ ਹੋਇਆ, ਉਹ it means ਇਹ ਨਹੀਂ ਹੈਗਾ ਸਾਰਾ ਕੁਝ ਖਤਮ ਹੋ ਗਿਆ। ਕੋਈ ਬੁਲੰਦ ਕਿਰਦਾਰ ਵਾਲਾ ਜਿਹੜਾ ਸਰਕਾਰ ਦੇ ਜ਼ਬਰ ਦਾ ਸਾਹਮਣਾ ਕਰਨ ਦੀ ਜੁਰਤ ਰੱਖਦਾ, ਉਹ ਦੁਬਾਰਾ ਪੰਥ ਦੀਆਂ ਉਹਨਾਂ ਭਾਵਨਾਵਾਂ ਨੂੰ ਇਸ ਸਿਸਟਮ ਵਿੱਚ ਵੀ ਕ੍ਰੀਏਟ ਕਰ